ਸੰਤ ਹਰਿੰਦਰ ਸਿੰਘ ਮੰਗਲੀ ਵਾਲੇ ਗੁਰਦੁਆਰਾ ਸ੍ਰੀ ਅਕਾਲ ਜੋਤ ਸਾਹਿਬ ਵੱਲੋਂ ਦੀਵਾਲੀ ਦੇ ਸਮੇਂ ਉੱਪਰ ਸਮੁੱਚੀ ਮਾਨਵਤਾ ਨੂੰ ਲੱਖ ਲੱਖ ਵਧਾਈ ਹੈ ਤੇ ਦਾਸ ਦੀ ਬੇਨਤੀ ਹੈ ਸੰਗਤਾਂ ਨੂੰ ਕਿ ਵੱਧ ਤੋਂ ਵੱਧ ਬਾਣੀ ਨਾਲ ਜੁੜੀਏ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰੀਏ ਕਿ ਸਤਿਗੁਰੂ ਜੀ, ਜਿਸ ਤਰ੍ਹਾਂ ਆਪ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਰਾਜਿਆਂ ਦੀ ਬੰਦੀ ਸੀ ਛੁਡਵਾਈ ਸੀ, ਆਪਣੇ ਲੜ ਲਾ ਕੇ ਬਾਹਰ ਲਿਆਏ ਸੀ, ਇਸੇ ਤਰ੍ਹਾਂ ਸਾਡੇ 'ਤੇ ਵੀ ਕਿਰਪਾ ਕਰੋ ਕਿ ਇਸ ਕਲਯੁੱਗ ਦੇ ਵਿੱਚ ਜੋ ਬਲਦਾ ਤਰਦਾ ਸਮੁੰਦਰ ਹੈ ਕਲਯੁੱਗ ਦਾ, ਇਸ ਦੇ ਵਿੱਚ ਸਾਡੇ ਉੱਪਰ ਕਿਰਪਾ ਕਰਕੇ ਸਾਨੂੰ ਵੀ 84 ਲੱਖ ਜੂਨੀ ਦਾ ਜੋ ਬੰਦੀਖਾਨਾ ਹੈ, ਇਸ ਵਿੱਚੋਂ ਛੁਡਾ ਕੇ ਆਪਣੇ ਚਰਨਾਂ ਦੇ ਨਾਲ ਲਾਓ। ਇਸ ਸਮੇਂ ਦੇ ਉੱਪਰ ਸਤਿਗੁਰਾਂ ਨੇ ਜੋ ਮੀਰੀ ਅਤੇ ਪੀਰੀ ਦੇ ਦੋ ਸਿਧਾਂਤ ਧਰਮ ਤੇ ਸਿਆਸਤ ਨੂੰ ਜੋੜਿਆ ਸੀ, ਅੱਜ ਦੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਹੜ੍ਹ ਪੀੜਤਾਂ ਦੀ ਮਦਦ ਕਰਕੇ ਸਤਿਗੁਰਾਂ ਦੇ ਉਸ ਸੰਕਲਪ ਨੂੰ ਸੰਪੂਰਨ ਕਰ ਰਹੇ ਹਨ, ਮੈਂ ਉਹਨਾਂ ਵੱਲੋਂ ਵੀ ਵਧਾਈ ਦਿੰਦਾ, ਉਹਨਾਂ ਨੂੰ ਵੀ ਵਧਾਈ ਦਿੰਦਾ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਸਮੁੱਚੀ ਮਾਨਵਤਾ ਨੂੰ ਲੱਖ ਲੱਖ ਵਧਾਈ ਦਿੰਦਿਆਂ ਹੋਇਆਂ ਬੇਨਤੀ ਕਰਦਾ ਕਿ ਸਤਿਗੁਰ ਜਿਸ ਤਰ੍ਹਾਂ ਦੀਵਾਲੀ ਦੀ ਰਾਤ ਨੂੰ ਜਗਮਗਾਉਣੀ ਹੈ, ਇਸੇ ਤਰ੍ਹਾਂ ਪੰਜਾਬ ਦੀ ਸੰਗਤ, ਪੰਜਾਬ, ਪੰਜਾਬੀਅਤ, ਹਿੰਦੁਸਤਾਨ ਉਸੇ ਤਰ੍ਹਾਂ ਹੀ ਜਗਮਗਾਉਂਦਾ ਰਹੇ। ਕਿਸੇ ਤਰ੍ਹਾਂ ਦੀ ਵੀ ਮਾੜੀ ਆਫਤ ਸਾਡੇ ਪੰਜਾਬੀਆਂ ਦੇ ਉੱਪਰ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।